ਤੁਸੀਂ ਇਹ ਟੀਵੀ ਤੇ ਦੇਖੋਗੇ ਜਾਂ ਮੋਬਾਈਲ ਤੇ ਦੇਖੋਗੇ, ਸ਼ਾਇਦ ਤੁਹਾਨੂੰ ਉਹ ਚੀਜ਼ਾਂ ਦਾ ਅਹਿਸਾਸ ਨਾ ਆਵੇ ਜੋ ਸਾਨੂੰ ਇਸ ਘਰ ਦੇ ਵਿੱਚ ਵੜਦੇ ਸਾਰ ਹੀ ਹੋਇਆ। ਇਸ ਘਰ ਦੇ ਟੁੱਟੇ ਹੋਏ ਦਰਵਾਜ਼ੇ ਆਪਣੇ ਆਪ 'ਚ ਬਿਆਨ ਕਰ ਰਹੇ। ਇਸ ਘਰ ਦੇ ਵਿੱਚ ਇਸ ਘਰ ਦੇ ਜ਼ਿਆਦਾਤਰ ਮੈਂਬਰ ਤਾਂ ਕੰਧਾਂ ਤੇ ਟੰਗੇ ਹੋਏ ਨੇ ਫੋਟੋ ਦੇ ਰੂਪ ਵਿੱਚ, ਮਰ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਜੀ ਅਮਨਦੀਪ ਆ। ਅਮਨਦੀਪ ਵੀਰੇ ਨੂੰ ਅਸੀਂ ਜਦੋਂ ਲੈ ਕੇ ਆਏ ਸੀ ਅੰਬਾਲੇ ਤੋਂ ਨਾ, ਤੁਸੀਂ ਉਸ ਵੀਡੀਓ ਨੂੰ ਦੇਖੋ ਪਲੀਜ਼ ਇੱਕ ਵਾਰ ਪਹਿਲਾਂ ਵੀ ਕੀ ਹਾਲਾਤ ਸੀ ਵੀਰੇ ਦੇ। ਅਮਨਦੀਪ ਵੀਰਾ ਛੇ ਸੱਤ ਸਾਲਾਂ ਤੋਂ ਇਦਾਂ ਹੀ ਰਹਿ ਰਿਹਾ ਸੀ। ਹੁਣ ਤਾਂ ਪਿਛਲੇ ਕੁਝ ਮਹੀਨਿਆਂ ਤੋਂ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਸੀ, ਸੜਕਾਂ ਤੇ ਤੁਰੇ ਫਿਰਦੇ ਸੀ ਉਵੇਂ।
ਸਰਦਾਰ ਜੀ ਸਤਿ ਸ੍ਰੀ ਅਕਾਲ। ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲਾ, ਉਹ ਗੱਲ ਸੁਣ, ਖੜ ਕੇ ਗੱਲ ਸੁਣ ਲਾ, ਖੜ ਕੇ ਗੱਲ ਸੁਣ।
ਹਾਂਜੀ। ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ।
ਮੇਰਾ ਭਰਾ ਨਹੀਂ, ਤੇਰਾ ਕੀ ਨਾਮ ਆ?
ਕੋਈ ਨਹੀਂ ਵਾਸਤੇ।
ਉਹ ਨਾਂ ਤਾਂ ਦੱਸ ਦੇ ਕੀ ਆ, ਨਾਮ ਤਾਂ ਦੱਸ ਦੇ ਕੀ ਹੈ ਤੇਰਾ, ਨਾਮ ਕੀ ਹੈ ਤੇਰਾ?
ਮੇਰਾ ਨਾਮ ਅਮਨਦੀਪ ਹੈ ਜੀ।
ਅਮਨਦੀਪ। ਕੀ ਹਾਲ ਨੇ ਅਮਨ? ਮੇਰਾ ਨਾਮ ਗੁਰਪ੍ਰੀਤ ਆ ਵੀਰੇ।
ਹਾਂਜੀ।
ਸਾਨੂੰ ਨਾ ਪਤਾ ਲੱਗਿਆ ਤੇਰੇ ਬਾਰੇ, ਅਸੀਂ ਤੇਰੀ ਹੈਲਪ ਕਰਨ ਵਾਸਤੇ ਆਏ, ਤੈਨੂੰ ਇਲਾਜ ਕਰਾ ਦਈਏ ਤੇਰਾ ਹਸਪਤਾਲ 'ਚ।
ਨਹੀਂ, ਕੋਈ ਗੱਲ ਨਹੀਂ ਜੀ।
ਪਤਾ ਕੀ ਚੱਕਰ ਅਮਨਦੀਪ, ਵਿੱਚੇ ਟੱਟੀ ਕਰੀ ਜਾਂਦਾ ਗੰਦੀ, ਕਿੰਨੀ ਸਮੈਲ ਆਉਂਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਯਾਰ ਅਮਨਦੀਪ, ਭਰਾ ਨਹੀਂ ਸਾਡਾ, ਖੜ ਜਾ ਖੜ ਜਾ।
ਨਾ ਨਾ ਨਾ, ਕੋਈ ਇਲਾਜ ਨਹੀਂ ਕਰਾਉਣਾ ਜੀ।
ਨਹੀਂ ਇਲਾਜ ਨਹੀਂ ਤੇਰਾ ਕਰਾਉਣਾ, ਤੂੰ ਨਹੀਂ ਕਰਾਉਣਾ, ਅਸੀਂ ਕਰਾਉਣਾ, ਤੂੰ ਥੋੜੀ ਕਰਾਉਣਾ।
ਨਹੀਂ, ਕੋਈ ਗੱਲ ਨੀ, ਠੀਕ ਹੂੰ ਜੀ ਮੈਂ। ਜੋਗੀ ਵਾਲੇ ਮਹੱਲੇ 'ਚ।
ਜੋਗੀ ਵਾਲੇ ਮਹੱਲੇ 'ਚ ਤੇਰੇ ਬੱਚੇ ਹੈਗੇ, ਵਿਆਹ ਹੋਇਆ ਤੇਰਾ?
ਹਾਂ, ਜੋਗੀ ਵਾਲੇ ਮਹੱਲੇ। ਨਹੀਂ, ਵਿਆਹ ਵੂਹ ਕੋਈ ਨਹੀਂ ਹੋਇਆ ਜੀ।
ਕਰਾਇਆ ਹੀ ਨਹੀਂ?
ਨਾ ਜੀ ਨਾ।
ਵਧੀਆ ਕੀਤਾ, ਵਧੀਆ ਕੀਤਾ।
ਹਾਂ ਜੀ, ਠੀਕ ਹੈ ਜੀ।
ਤੇਰਾ ਤੇਰਾ ਨਾਂ ਕੀ ਆ?
ਅਮਨਦੀਪ ਹੈ ਜੀ।
ਤੇਰੇ ਡੈਡੀ ਦਾ ਕੀ ਨਾਮ ਅਮਨਦੀਪ?
ਜੀ।
ਡੈਡੀ ਦਾ ਕੀ ਨਾਂ ਤੇਰੇ ਦਾ?
ਹਰਚਰਨ ਸਿੰਘ ਹੈ ਜੀ।
ਹਰਚਰਨ ਸਿੰਘ।
ਹਾਂਜੀ।
ਬਾਈ ਪੀਣਾ ਕੋਕ? ਪੀਣਾ ਕੋਕ?
ਹਾਂਜੀ, ਕੋ
ਆ ਵੀਰੇ ਕੋਕ ਲਿਆ ਦੇ ਇੱਕ ਬੋਤਲ। ਗੱਲ ਹੀ ਨਹੀਂ ਕੋਈ ਅਮਨਦੀਪ ਯਾਰ, ਤੂੰ ਭਰਾ ਸਾਡਾ, ਤੂੰ ਆਹ ਹਾਲ ਕੀ ਬਣਾਈ ਫਿਰਦਾ, ਕੀ ਗੱਲ ਹੋ ਗਈ ਇਹ ਅਮਨਦੀਪ?
ਬਸ ਚਾਰ ਆ ਜੀ ਬਾਤ।
ਨਹੀਂ ਹੁਣ ਤੂੰ ਪਿਛਲੇ ਕਈ ਮਹੀਨਿਆਂ ਤੋਂ ਐਂ ਲੈਟਰਿਨ ਵਿੱਚੇ ਹੀ ਕਰਦਾ, ਐਂ ਨੰਗਾ ਹੀ ਤੁਰਿਆ ਫਿਰਦਾ, ਕੀ ਚੱਕਰ ਕੀ ਹੋ ਗਿਆ ਅਮਨਦੀਪ? ਇਹ
ਬਸ ਵਿੱਚ ਹੀ ਨਿਕਲ ਜਾਂਦੀ ਹੈ।
ਲੈਟਰਿਨ ਵਿੱਚੇ ਨਿਕਲ ਜਾਂਦੀ ਹੈ, ਪਤਾ ਨਹੀਂ ਲੱਗਦਾ
ਵਿੱਚ ਹੀ ਕਰ ਦੇ। ਪਤਾ ਲੱਗਦਾ ਨਹੀਂ ਉਹ।
ਤੈਨੂੰ? ਕੋਈ ਦਵਾਈ ਨਹੀਂ ਦਵਾਉਂਦਾ?
ਨਾ ਜੀ, ਮੈਂ ਇਹ ਵਿੱਚ ਹੀ ਕਰ ਨਿਕਲ ਜਾਂਦੀ ਸੀ ਵਿੱਚ ਹੀ।
ਹੂੰ।
ਨਹੀਂ, ਵਿੱਚ ਹੀ ਕਰਿਆ ਕਰੂੰਗਾ।
ਰਾਤ ਨੂੰ ਕਿੱਥੇ ਸੌਣਾ?
ਘਰ ਹੀ ਸੌਂਦਾ ਜੀ ਮੈਂ।
ਘਰ ਕਿੱਥੇ ਆ?
ਮੰਜੀ ਸਾਹਿਬ ਗੁਰਦੁਆਰੇ ਕੋਲ ਜੀ।
ਹੈ ਅਮਨਦੀਪ, ਦੇਖ ਸਿਰ ਦੇ ਵਾਲਾਂ ਦਾ ਤੇਰੇ ਕੀ ਜੱਟਾਂ ਦਾ ਗੁੱਛਾ ਬਣਿਆ ਪਿਆ ਬਾਈ, ਦੇਖ।
ਇੱਕ ਮਿੰਟ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਅਮਨਦੀਪ ਆ ਦੇਖ ਕੀ ਹਾਲ ਬਣਿਆ ਪਿਆ ਬਾਈ ਯਾਰ। ਲੈ ਮੈਂ ਕੇਸਾਂ ਦਾ ਦੇਖ ਕੀ ਹਾਲ ਕਰੀ ਫਿਰਦਾ ਤੂੰ ਬਾਈ।
ਚਲੋ ਮੈਂ ਚਲਾ ਜਾਣਾ ਫਿਰ ਮੈਂ।
ਨਹੀਂ ਨਹੀਂ ਮੈਂ ਢੱਕ ਦਿੰਨਾ, ਜਾਣਾ ਕਾਹਤੋਂ ਤੂੰ ਯਾਰ, ਢੱਕ ਦਿੰਨਾ।
ਚਲਾ ਜਾਣਾ।
ਤੇਰੇ ਘਰ 'ਚ ਕੌਣ ਕੌਣ ਆ ਅਮਨਦੀਪ?
ਮੈਂ ਇਕੱਲਾ ਹੀ ਹਾਂ ਜੀ।
ਅੱਛਾ, ਇਹ ਤੇਰੀ ਵਹੁਟੀ ਸੀ ਜਿਹੜੀ, ਫਿਰ ਉਹ ਛੱਡ ਕੇ ਚਲੇ ਗਈ ਘਰ ਵਾਲੀ?
ਹਾਂਜੀ। ਨਹੀਂ, ਮੇਰਾ ਵਿਆਹ ਹੀ ਨਹੀਂ ਹੋਇਆ ਜੀ।
ਨਹੀਂ ਨਹੀਂ, ਪਹਿਲਾਂ ਕਰਾਇਆ ਸੀ ਤੂੰ, ਮੁੜ ਕੇ ਫਿਰ ਕੀ ਗੱਲ ਹੋ ਗਈ, ਤਲਾਕ ਹੋ ਗਿਆ?
ਹਾਂਜੀ। ਹਾਂਜੀ, ਨਹੀਂ ਮੈਂ ਨਹੀਂ ਕਰਾਇਆ ਜੀ ਵਿਆਹ।
ਅੱਛਾ, ਓਹੋ ਹੋ ਹੋ, ਅੰਦਰ ਵੀ ਗੰਦ ਹੀ ਗੰਦ ਪਿਆ ਜੀ। ਉਹ ਅਮਨਦੀਪ ਏਦਾਂ ਹੀ ਪਿਆ ਨਾ, ਇੱਥੇ ਪਿਸ਼ਾਬ ਕਰਦਾ
ਹਾਂਜੀ, ਇੱਥੇ ਹੀ।
ਯਾਰ? ਕੀੜੇ ਪਏ ਪਏ ਅਮਨਦੀਪ, ਸੁਣ ਦੇ ਕਿੱਡੇ ਕਿੱਡੇ ਕੀੜੇ। ਸਾਰੇ ਘਰ ਦੇ ਰੰਗ ਦੇਖੇ ਹੋਣੇ ਆ ਇਹਨਾਂ ਦੀਵਾਰਾਂ ਨੇ, ਦੀਵਾਲੀਆਂ ਵੀ ਦੇਖੀਆਂ ਹੋਣੀਆਂ, ਦੁਸਹਿਰੇ ਵੀ ਦੇਖੇ ਹੋਣੇ। ਉਹ ਤੇਰੀ ਨੂੰ, ਰੁਕ ਜਾ ਰੁਕ ਜਾ ਰੁਕ ਜਾ, ਗਾਂਹ ਨਾ ਹੋ ਜੀ ਕਿਤੇ। ਬਾਈ ਜੀ, ਜੇ ਤੁਹਾਨੂੰ ਅਸੀਂ ਨਰਕ ਦਿਖਾਈਏ ਅੱਜ ਨਾ, ਸ਼ਾਇਦ ਤੁਹਾਨੂੰ ਘਰੋਂ ਬੈਠਿਆਂ ਨੂੰ ਤਾਂ ਨਹੀਂ ਮਹਿਸੂਸ ਹੋ ਸਕਦਾ, ਕਿਉਂਕਿ ਦੇਖਣ 'ਚ ਤੇ ਆ ਕੇ ਇੱਥੇ ਅੱਖੀਂ ਦੇਖਣ ਦੇ ਵਿੱਚ ਬਹੁਤ ਫਰਕ ਆ। ਤੁਸੀਂ ਇਹ ਟੀਵੀ ਤੇ ਦੇਖੋਗੇ ਜਾਂ ਮੋਬਾਈਲ ਤੇ ਦੇਖੋਗੇ, ਸ਼ਾਇਦ ਤੁਹਾਨੂੰ ਉਹ ਚੀਜ਼ਾਂ ਦਾ ਅਹਿਸਾਸ ਨਾ ਆਵੇ ਜੋ ਸਾਨੂੰ ਇਸ ਘਰ ਦੇ ਵਿੱਚ ਵੜਦੇ ਸਾਰ ਹੀ ਹੋਇਆ। ਇਸ ਘਰ ਦੇ ਟੁੱਟੇ ਹੋਏ ਦਰਵਾਜ਼ੇ ਆਪਣੇ ਆਪ 'ਚ ਬਿਆਨ ਕਰ ਰਹੇ। ਇਸ ਘਰ ਦੇ ਵਿੱਚ ਇਸ ਘਰ ਦੇ ਜ਼ਿਆਦਾਤਰ ਮੈਂਬਰ ਤਾਂ ਕੰਧਾਂ ਤੇ ਟੰਗੇ ਹੋਏ ਨੇ ਫੋਟੋ ਦੇ ਰੂਪ ਵਿੱਚ, ਮਰ ਚੁੱਕੇ ਨੇ। ਇਸ ਘਰ ਦੇ ਵਿੱਚ ਇੱਕ ਸਰਦਾਰ ਪੁੱਤ ਸਰਦਾਰ ਅਮਨਦੀਪ ਸਿੰਘ ਇੱਥੇ ਰਹਿੰਦਾ, ਵਿੱਚੇ ਹੀ ਲੈਟਰਿਨ ਕਰਦਾ, ਉਹ ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ, ਡੇਢ ਦੋ ਸਾਲਾਂ ਤੋਂ ਇਸੇ ਰੂਪ 'ਚ ਘੁੰਮਦਾ ਬਾਈ। ਸਾਰਾ ਪਜਾਮਾ ਟਾਇਲਟ ਨਾਲ ਲਿਬੜਿਆ, ਵਿੱਚੇ ਥੋੜੀ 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 ਲੈਟਰਿਨ ਨਿਕਲ ਜਾਂਦੀ ਆ। ਘਰ ਦੇ ਵਿੱਚ ਦੇਖੋ, ਆ ਮੰਜਾ, ਆ ਬੈੱਡ ਦੇ। ਇਹ ਮਹੱਲੇ ਦੇ ਲੋਕ ਕਿੱਦਾਂ ਦੇ ਆ ਬਾਈ ਯਾਰ? ਇਹ ਇਹ ਯਾਰ ਲੋਹੇ ਦੇ ਇਹਨਾਂ ਦੇ ਸਰੀਰ ਆ ਜਾਂ ਲੋਹੇ ਦੇ ਦਿਲ? ਦਿਲ ਇਹਨਾਂ ਦੇ ਕਾਹਦੇ ਆ? ਪੱਥਰ ਦੇ ਆ ਬਾਈ ਇਹ। ਬਾਈ ਅਮਨਦੀਪ ਕੋਈ ਮਦਦ ਲਈ ਨਹੀਂ ਆਇਆ?
ਹੂੰ।
ਕੋਈ ਮਦਦ ਨਹੀਂ ਕਰਦਾ?
ਇਕੱਲਾ ਇਕੱਲਾ ਹੀ ਰਹਿੰਦਾ ਜੀ।
ਇਕੱਲਾ ਹੀ ਰਹਿੰਦਾ ਵਾ ਇੱਥੇ। ਆਹ ਦੇਖੋ, ਆਹ ਇਹਦਾ ਘਰ ਆ ਬਾਈ ਦਾ, ਦੇਖੋ ਜੀ, ਆਹ ਫਰਿੱਜ ਪਿਆ ਆ ਅੰਦਰ, ਆਹ ਦੇਖੋ, ਆਹ ਟਾਇਲਟ ਹੀ ਟਾਇਲਟ ਪਈ ਆ, ਲੈਟਰੀਨ ਨਾਲ ਲਿਬੜੇ ਹੋਏ ਕੱਪੜੇ ਇੱਥੇ ਲਾਹ ਲਾ ਸਿੱਟਦਾ ਬਾਈ। ਆਹ ਦੇਖੋ, ਆਹ ਸਾਰੀਆਂ ਪੈਂਟਾਂ ਨਾ ਜਿਹੜੀਆਂ, ਆਹ ਦੇਖੋ, ਆਹ ਸਾਰੀਆਂ ਲੈਟਰੀਨ ਨਾਲ ਲਿਬੜੀਆਂ ਹੋਈਆਂ। ਦੇਖੋ ਆਹ ਕੱਪੜੇ, ਆਹ ਸਾਰੇ ਲੈਟਰੀਨ ਨਾਲ ਲਿਬੜੇ ਹੋਏ ਆ ਜੀ। ਸੁੰਡੀਆਂ ਪਈਆਂ ਪਈਆਂ ਜੀ, ਸੁੰਡੀਆਂ। ਉਹ ਬੋਰੀ 'ਚ ਵੀ ਕੱਪੜੇ ਭਰੇ ਪਏ ਆ, ਮੈਨੂੰ ਲੱਗਦਾ ਉਹ 'ਚ ਵੀ ਲੈਟਰੀਨ ਨਹੀਂ ਭਰੀ ਹੋਈ ਆ, ਉਹ 'ਚ ਵੀ ਦੇਖੋ ਕੀੜੇ। ਓਏ ਹੋਏ ਹੋਏ, ਦੇਖੋ ਸੇਵੀਆਂ ਕੀੜਿਆਂ ਨੇ ਬਣਾ ਦੀਆਂ ਸੇਵੀਆਂ ਜੀਆਂ ਜਿਹੜੀਆਂ ਗੰਦ ਜਿਹੇ ਦੀਆਂ। ਧਾਰਮਿਕ ਕਿਤਾਬਾਂ ਜੀ ਸਾਰੀਆਂ ਹੀ। ਉਹ ਤੇਰੀ ਨੂੰ, ਆਹ ਤਾਂ ਯਾਰ ਬੜੀ ਗਲਤ ਗੱਲ ਹੋਈ ਪਈ ਆ। ਤੇ ਇਹ ਹੈ ਨਾ ਅਮਨਦੀਪ ਦਾ ਘਰ ਆ ਜੀ, ਆ ਪਿੱਛੇ ਰਸੋਈ ਆ ਜੀ। ਦੇਖੋ, ਇਹਦੇ ਵਿੱਚ ਕਦੇ ਵੀ ਕੋਈ ਚੀਜ਼ ਪਤਾ ਨਹੀਂ ਕਿੰਨੇ ਸਾਲਾਂ ਤੋਂ ਬਣਾਈ ਹੋਈ ਨਹੀਂ ਗਈ ਕੋਈ, ਹੈ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੱਸਦਿਆਂ ਦੇ ਘਰ ਵਸਦੇ ਆ, ਭੁੱਖਿਆਂ ਦੇ ਵਿਚਾਰਿਆਂ ਦੇ ਢਿੱਡਾਂ ਦੇ ਵਿੱਚ ਦਾਣਾ ਨਹੀਂ। ਜਿਹਦੇ ਕਹਿੰਦੇ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਤੇ ਜਿਹਦੇ ਘਰੇ ਦਾਣੇ ਨਹੀਂ ਹੈਗੇ ਉਹਦੇ ਤਾਂ ਸਿਆਣੇ ਵੀ ਕਮਲੇ ਹੋ ਜਾਂਦੇ ਭਾਈ। ਦੇਖੋ ਕੀ ਹਾਲਤ ਆ ਇਸ ਘਰ ਦੀ। ਆ ਦੇਖੋ ਜੀ, ਲਓ, ਓ ਹੋ ਹੋ, ਦੇਖੋ ਬੋਤਲਾਂ ਹੀ ਬੋਤਲਾਂ ਭਰੀਆਂ ਪਈਆਂ ਕੋਕ ਵਾਲੀਆਂ, ਤਾਂ ਹੀ ਕੋਕ ਦਾ ਸ਼ੌਕੀਨ ਆਏ, ਆਪਣੇ ਕੋਲ ਵੀ ਕੋਕ ਕਰਕੇ ਰੁਕ ਗਿਆ ਇਹ। ਆ ਸਾਰਾ ਕੋਕ ਦੀਆਂ ਤੇ ਮਾਜ਼ੇ ਦੀਆਂ ਬੋਤਲਾਂ ਨਾਲ ਹੀ ਭਰਿਆ ਹੋਇਆ, ਕੁਰਕਰਿਆਂ ਦੇ ਪੈਕਟ, ਇਹ ਤਾਂ ਬੈਲਟਾਂ ਦੇ ਇਹਦੇ ਬੱਕਲ ਆ। ਅੰਦਰ ਦੇਖੋ ਜੀ, ਕੋਈ ਲਾਈਟ ਨਹੀਂ, ਕੋਈ ਬੱਤੀ ਨਹੀਂ, ਵਿਚਾਰਾ ਬਾਹਰੋਂ ਘੁੰਮ ਘੰਮ ਕੇ ਆਉਂਦਾ, ਕੋਈ ਖਾ ਪੀ ਕੇ ਕੋਈ ਚੀਜ਼ ਇੱਥੇ ਆ ਕੇ ਪੈ ਜਾਂਦਾ। ਰਾਤ ਨੂੰ ਲੈਟਰਿਨ ਜਾਂਦਾ, ਉੱਠ ਕੇ ਮੰਜੇ ਦੇ ਨਾਲ ਹੀ ਲੈਟਰਿਨ ਕਰ ਦਿੰਦਾ। ਪਿਛਲੇ ਦੋ ਤੋਂ ਇਦਾਂ ਹੀ ਚੱਲ ਰਹੀ ਹੈ ਜ਼ਿੰਦਗੀ। ਤੇ ਉੱਥੇ ਹੀ ਬਾਥਰੂਮ ਕਰਦਾ, ਕੀੜੇ ਪਏ ਪਏ ਅੰਦਰ, ਪੈਂਟਾਂ ਜਿਵੇਂ ਟੱਟੀ ਨਾਲ ਲਿਬੜ ਜਾਂਦੀਆਂ ਲੈਟਰਿਨ ਨਾਲ ਸਾਰੀਆਂ, ਜਦੋਂ ਬਾਹਲੀ ਹੋਈ ਜੰਮ ਜਾਂਦੀ ਹੈ ਪੈਂਟ ਦੇ ਵਿੱਚ ਗੰਦਗੀ, ਤੇ ਪੈਂਟ ਕੋਈ ਜਾਂ ਦੇ ਦਿੰਦਾ ਇਹਨੂੰ ਤੇ ਉੱਥੇ ਲਾਹ ਕੇ ਸੁੱਟ ਦਿੰਦਾ, ਤੇ ਆ ਨਵੀਂ ਪੈਂਟ ਪਾ ਲੈਂਦਾ ਇਹ ਬਾਈ। ਸਿਰ ਹੁਣ ਅਸੀਂ ਜਿੰਦਾ ਲਵਾਤਾ ਜੀ ਇਹਦੇ ਘਰ ਨੂੰ। ਇਹਦੀ ਭੈਣ ਨਾਲ ਇੱਥੋਂ ਨੰਬਰ ਲੈ ਕੇ ਕਿਸੇ ਤੋਂ ਸੰਪਰਕ ਕਰਾਂਗੇ ਅਸੀਂ, ਸੰਪਰਕ ਕਰਕੇ ਉਹਨੂੰ ਵੀ ਭੈਣ ਨੂੰ ਜਾਣਕਾਰੀ ਦੇਵਾਂਗੇ ਵੀ ਭਾਈ ਅਸੀਂ ਇਹਨੂੰ ਲੈ ਕੇ ਚੱਲੇ ਆ ਨਾਲ।
ਇਹ ਜੋਗੀਵਾੜਾ ਮਹੱਲਾ ਸੀ ਅੰਬਾਲੇ ਸ਼ਹਿਰ 'ਚ, ਜਿੱਥੇ ਵੀਰਾ ਰਹਿੰਦਾ ਸੀ। ਵੀਰੇ ਦੇ ਮੰਮੀ ਪਾਪਾ, ਭੈਣ ਭਰਾ ਸਾਰੇ ਬੜੇ ਖੁਸ਼ ਸੀ, ਬੜੇ ਚੜ੍ਹਦੀ ਕਲਾ ਦੇ ਨਾਲ ਜੀਵਨ ਬਤੀਤ ਕਰਦੇ ਸੀ। ਬਸ ਕੁਛ ਹਾਲਾਤ ਘਰ ਦੇ ਇਦਾਂ ਬਦਲੇ, ਮਾਂ ਵੀ ਤੁਰ ਗਈ, ਪਿਓ ਵੀ ਤੁਰ ਗਿਆ, ਅਮਨਦੀਪ ਇਕੱਲਾ ਹੀ ਰਹਿ ਗਿਆ। ਅਮਨਦੀਪ ਵੀਰੇ, ਕਿੰਨਾ ਪੜ੍ਹਿਆ ਤੂੰ?
ਹਾਂਜੀ। ਸੱਤ ਪੜ੍ਹਿਆ ਹੋਇਆ।
ਸੱਤ ਪੜ੍ਹਿਆ। ਅਮਨਦੀਪ, ਕੀ ਕੰਮ ਕਰਦਾ ਸੀ ਵੀਰੇ ਪਹਿਲਾਂ ਤੂੰ?
ਉਹ ਦੁੱਧ ਵਾਲੀ ਫੈਕਟਰੀ 'ਚ ਲੱਗਿਆ ਹੋਇਆ ਸੀ ਮੈਂ।
ਓਕੇ, ਤੇ ਮਿਲਕ ਪਲਾਂਟ 'ਚ।
ਮੇਰੇ ਪਲਾਟ 'ਚ। ਮੇਰੇ ਪਲਾਟ 'ਚ।
ਅਮਨਦੀਪ, ਤੇਰੇ ਪਾਪਾ ਕੀ ਕੰਮ ਕਰਦੇ ਸੀ?
ਉਹ ਤੁਹਾਨੂੰ ਪਤਾ ਹੋਇਆ, ਬੈਰੀਅਲ 'ਤੇ ਕੰਮ ਕਰਦੇ ਸੀ।
ਅਤੇ ਸ਼ੰਭੂ ਬੈਰੀਅਲ ਤੇ
ਸ਼ੰਭੂ ਬੈਰੀਅਲ 'ਤੇ ਟਰੱਕ ਪਾਸ ਕਰਦੇ ਸੀ।
ਟਰੱਕ ਪਾਸ ਕਰਦੇ ਸੀ।
ਹਾਂ ਜੀ।
ਠੀਕ ਹੈ। ਕਿੰਨੇ ਭੈਣ ਭਰਾ ਸੀ ਅਮਨਦੀਪ ਤੁਸੀਂ ਵੀਰੇ?
ਅਤੇ ਦੋ ਭਰਾ ਸੀ, ਇੱਕ ਭੈਣ ਸੀ।
ਹੂੰ।
ਇੱਕ ਛੋਟਾ ਜਿਹਾ ਮਰ ਗਿਆ ਸੀ।
ਉਹਨੂੰ ਕੀ ਹੋ ਗਿਆ ਸੀਗਾ?
ਔਰ ਅਟੈਕ ਹੋ ਗਿਆ ਸੀ।
ਅਟੈਕ ਹੋ ਗਿਆ।
ਹੂੰ।
ਤੇ ਪਾਪਾ ਨੂੰ ਕੀ ਹੋ ਗਿਆ ਸੀ?
ਪਾਪਾ ਨੂੰ ਬਿਮਾਰ ਸੀ, ਬਿਮਾਰ ਹੋ ਗਏ ਸੀ, ਅਟੈਕ ਹੋ ਗਿਆ ਸੀ, ਅਟੈਕ।
ਪਾਪਾ ਵੀ ਅਟੈਕ 'ਚ ਹੀ ਚਲੇ ਗਏ।
ਅਟੈਕ ਸੀ ਅਟੈਕ।
ਮੰਮੀ?
ਮੰਮੀ ਵੀ ਬਿਮਾਰ ਸੀ।
ਉਹ ਵੀ ਚਲੇ ਗਏ।
ਹੂੰ ਜੀ।
ਤੇ ਭੈਣ?
ਭੈਣ ਲੁਧਿਆਣੇ ਰਹਿੰਦੀ ਹੈ।
ਵਿਆਹੀ ਹੋਈ ਹੈ ਇੱਥੇ ਲੁਧਿਆਣੇ।
ਵਿਆਹੀ ਹੋਈ ਹੈ ਉਹ।
ਤੇਰਾ ਅਮਨਦੀਪ ਵਿਆਹ ਹੋਇਆ ਸੀਗਾ?
ਨਹੀਂ, ਮੇਰਾ ਨਹੀਂ ਹੋਇਆ।
ਹੋਇਆ ਨਹੀਂ ਸੀ ਵਿਆਹ।
ਨਹੀਂ ਹੋਇਆ।
ਦੇਖੋ, ਤੁਸੀਂ ਸੋਚੋ ਘਰ ਦੇ ਵਿੱਚ ਐਡੇ ਐਡੇ ਹਾਦਸੇ ਹੋ ਗਏ, ਬੰਦਾ ਇਕੱਲਾ। ਆਪਾਂ ਨਾ ਅਕਸਰ ਦੇਖਦੇ ਹਾਂ ਜਦੋਂ ਘਰ 'ਚ ਕੋਈ ਮੌਤ ਹੋ ਜਾਂਦੀ ਜਾਂ ਕੋਈ ਹੋਰ, ਤਾਂ ਰਿਸ਼ਤੇਦਾਰ ਭੈਣ ਭਰਾ ਜਿੰਨਾ ਚਿਰ ਦਿਲਾਸਾ ਨਾ ਦੇਣ, ਇੱਥੋਂ ਤੱਕ ਵੀ ਹੁੰਦਾ ਵੀ ਸਪੈਸ਼ਲ ਰਵਾਉਂਦੇ ਆ ਵੀ ਤੂੰ ਰੋ ਲਾ। ਜੇ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਾਂ ਕੋਈ ਜਿਹਦਾ ਮਾਂ ਪਿਓ ਮਰਿਆ ਹੁੰਦਾ, ਉਹਨੂੰ ਸਪੈਸ਼ਲ ਰਵਾਇਆ ਜਾਂਦਾ ਵੀ ਤੇਰੇ ਅੰਦਰ ਕਿਤੇ ਗੁੱਭ ਘਵਾਟ ਰਹਿ ਨਾ ਜਾਵੇ, ਤੂੰ ਰੋ ਲਾ, ਤੂੰ ਆਪਦਾ ਅੰਦਰੋਂ ਕੱਢ ਦੇ ਜੋ ਹੈਗਾ ਦੁੱਖ ਦੇ।
ਪਰ ਜਦੋਂ ਅਮਨਦੀਪ ਵੀਰੇ ਦੇ ਘਰ ਦੇ ਵਿੱਚ ਇਦਾਂ ਦੇ ਹਾਲਾਤ ਬਣਨੇ ਸ਼ੁਰੂ ਹੋਏ, ਭਰਾ ਤੁਰ ਗਿਆ ਜਿਹਨੇ ਬਰਾਬਰ ਦੀਆਂ ਬਾਹਾਂ ਬਣਨਾ ਸੀ, ਬਾਪ ਤੁਰ ਗਿਆ ਜਿਹਨੇ ਤੁਰਨਾ ਸਿਖਾਇਆ ਸੀ, ਜਿਹਨੇ ਪੜ੍ਹਾਇਆ ਲਿਖਾਇਆ ਸੀ, ਮਤਲਬ ਕੋਈ ਕਹਿਣ ਵਾਲਾ ਹੀ ਨਹੀਂ, ਕੋਈ ਦੁੱਖ ਸਾਂਝਾ ਕਰਨ ਵਾਲਾ ਹੀ ਨਹੀਂ, ਕੋਈ ਮੋਢੇ ਤੇ ਹੱਥ ਰੱਖ ਕੇ ਕਹਿਣ ਵਾਲਾ ਹੀ ਨਹੀਂ, ਕੋਈ ਨਾ ਅਮਰਜੀਤ ਅਸੀਂ ਤੇਰੇ ਨਾਲ ਆ, ਅਸੀਂ ਵੀ ਤੇਰੇ ਮਾਂ ਪਿਓ ਵਰਗੇ ਆ ਪੁੱਤ, ਘਬਰਾ ਨਾ ਤੂੰ, ਅਸੀਂ ਤੇਰੇ ਨਾਲ ਖੜੇ ਆ। ਫਿਰ ਜਦੋਂ ਮਾਂ ਵੀ ਮਰ ਗਈ, ਫਿਰ ਤਾਂ ਬਚਿਆ ਹੀ ਕੁਛ ਨਹੀਂ, ਕੁਛ ਰਿਹਾ ਹੀ ਕੁਛ ਨਹੀਂ ਉਸ ਘਰ 'ਚ। ਫਿਰ ਇੰਨਾ ਅਪਸੈਟ ਹੋ ਗਿਆ, ਭੈਣ ਵੀ ਵਿਚਾਰੀ ਕੀ ਕਰਦੀ ਇਕੱਲੀ। ਫਿਰ ਅਮਨਦੀਪ ਵੀਰੇ ਨੂੰ ਕੋਈ ਪੁੱਛਦਾ ਹੀ ਨਹੀਂ ਸੀ, ਕੋਈ ਕਹਿੰਦਾ ਹੀ ਨਹੀਂ ਸੀ ਵੀ ਤੂੰ ਹੈਗਾ ਕਿ ਨਹੀਂ ਹੈਗਾ। ਸਾਰਾ ਦਿਨ ਸੜਕਾਂ ਤੇ ਘੁੰਮੀ ਜਾਣਾ, ਆ ਕੇ ਉੱਥੇ ਅੰਦਰ ਪੈ ਜਾਣਾ, ਉਹੀ ਕੱਪੜੇ ਕਿੰਨੇ ਸਾਲਾਂ ਤੋਂ ਪਾਏ ਹੋਏ ਸੀ ਬਾਈ ਦੇ। ਲੈਟਰਿਨ ਬਾਥਰੂਮ ਵਿੱਚ ਹੀ ਹੋਣ ਲੱਗ ਗਿਆ ਸੀ ਹੁਣ ਤਾਂ। ਪਰ ਬਹੁਤ ਦੁੱਖ ਹੋਇਆ ਉਸ ਦਿਨ ਜਿਸ ਦਿਨ ਵੀਰੇ ਨੂੰ ਅਸੀਂ ਜਾ ਕੇ ਮਿਲੇ ਉੱਥੇ, ਇਹਦੀ ਹਾਲਤ ਦੇਖੀ। ਔਰ ਗੁਰੂ ਘਰ ਪੰਜੋਖੜਾ ਸਾਹਿਬ ਦੇ ਬਾਹਰ ਇਹ ਅਕਸਰ ਘੁੰਮਦਾ ਸੀ ਉੱਥੇ, ਲੱਖਾਂ ਲੋਕ ਇਹਨੂੰ ਦੇਖਦੇ ਸੀ ਉੱਥੇ, ਪਰ ਪਤਾ ਨਹੀਂ ਕਿਉਂ ਲੋਕ ਚੁੱਪ ਆ। ਲੋਕ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ। ਅੱਜ ਅਮਨਦੀਪ ਵੀਰੇ ਨੂੰ ਸਾਡੇ ਕੋਲੇ ਇੱਥੇ ਰਹਿੰਦੇ ਆ, ਸਤਾਰਾਂ ਤਿੰਨ ਤੇਈ ਨੂੰ ਵੀਰਾ ਇੱਥੇ ਆਇਆ ਸੀ ਸਾਡੇ ਕੋਲੇ, ਸਤਾਰਾਂ ਤਿੰਨ ਚੌਵੀ ਨੂੰ ਸਾਲ ਹੋ ਗਿਆ, ਸਤਾਰਾਂ ਤਿੰਨ ਪੱਚੀ ਨੂੰ ਦੋ ਸਾਲ ਹੋ ਗਏ, ਤੇ ਹੁਣ ਸੱਤਵਾਂ ਮਹੀਨਾ ਚੱਲਦਾ, ਕਰੀਬ ਡੇਢ ਸਾਲ ਹੋ ਚੱਲਿਆ ਵੀਰੇ ਨੂੰ ਵੀ ਵੀਰੇ ਨੂੰ ਸੁਪਨਿਆਂ ਦੇ ਘਰ 'ਚ ਰਹਿੰਦੇ ਨੂੰ। ਵੀਰਾ ਛੇ ਕੁ ਮਹੀਨੇ ਹੀ ਇੱਥੇ ਆ ਕੇ ਥੋੜਾ ਸੁਸਤ ਰਿਹਾ, ਦਵਾਈ ਚੱਲਦੀ ਸੀ, ਪ੍ਰੋਬਲਮ 'ਚ ਰਿਹਾ। ਉਸ ਤੋਂ ਬਾਅਦ ਹੁਣ ਕਰੀਬ ਦੋ ਸਾਲਾਂ ਤੋਂ ਅਮਨਦੀਪ ਵੀਰਾ ਸਾਡੇ ਨਾਲ ਦਿਨ ਰਾਤ ਸੇਵਾ ਕਰਦਾ। ਜਿਹੜੇ ਕੱਪੜੇ ਸੰਗਤ ਸਾਨੂੰ ਦੇ ਕੇ ਜਾਂਦੀ ਹੈ, ਪੁਰਾਣੇ ਕੱਪੜੇ ਭੈਣਾਂ ਭਰਾਵਾਂ ਵੱਲੋਂ ਆਉਂਦੇ ਆ ਘਰਾਂ ਤੋਂ, ਉਹਨਾਂ ਕੱਪੜਿਆਂ ਦੀ ਛਾਂਟੀ ਕਰਨੀ ਆ, ਉਹ ਉਹਨਾਂ ਦੇ ਵਿੱਚੋਂ ਲੇਡੀਜ਼ ਕੱਪੜੇ ਲੇਡੀਜ਼ ਵਾਲੇ ਪਾਸੇ ਪਹੁੰਚਦੇ ਕਰਨੇ, ਜੈਂਟਸ ਜੈਂਟਸ ਵਾਲੇ ਪਾਸੇ ਪਹੁੰਚਦੇ ਕਰਨੇ, ਬੱਚਿਆਂ ਵਾਲੇ ਅਲੱਗ ਕੱਢਣੇ ਆ, ਗੰਦੇ ਕੱਪੜੇ ਉਹਨਾਂ ਚੋਂ ਅੱਡ ਕੱਢਣੇ ਆ, ਧੋਣ ਵਾਲੇ ਆ ਜਿਹੜੇ ਕੱਪੜੇ ਉਹ ਅੱਡ ਰੱਖਣੇ ਆ।
ਹਾਂ, ਸ਼ਾਂਤੀ
ਤੇ ਉਹਨਾਂ ਦੇ ਵਿੱਚ ਕਈ ਵਾਰੀ ਕੋਈ ਚੀਜ਼ਾਂ ਵੀ ਨਿਕਲ ਆਉਂਦੀਆਂ, ਕੀਮਤੀ ਸਮਾਨ ਵੀ ਨਿਕਲ ਆਉਂਦਾ, ਕਈ ਵਾਰੀ ਪੈਸੇ ਨਿਕਲੇ ਆਉਂਦੇ ਆ, ਇੱਕ ਵਾਰੀ ਕਾਗਜ਼ ਪੱਤਰ ਨਿਕਲੇ, ਕਿਸੇ ਦੀਆਂ ਰਜਿਸਟਰੀਆਂ ਨਿਕਲ ਆਈਆਂ, ਤੇ ਇੱਕ ਵਾਰੀ ਸੋਨੇ ਦੀ ਮੁੰਦੀ ਨਿਕਲ ਆਈ ਸੀ ਕਿਸੇ ਦੀ।
ਹੂੰ ਨਿਕਲ ਪੈਸੇ
ਤਾਂ ਫਿਰ ਉਹ ਬੜੀ ਇਮਾਨਦਾਰੀ ਨਾਲ ਇਹ ਵੀਰ ਸਾਨੂੰ ਆ ਕੇ ਵਾਪਸ ਫੜਾ ਦਿੰਦੇ ਨੇ। ਇੱਕ ਇਹਦੀ ਡਿਊਟੀ ਲੱਗੀ ਹੋਈ ਆ ਤੇ ਇੱਕ ਵੀਰਾ ਦੂਜਾ ਭੁਪਿੰਦਰ, ਉਹ ਵੀ ਵੀਰੇ ਦੀ ਹਾਲਤ ਲਗਭਗ ਇਦਾਂ ਦੀ ਸੀ ਜਦੋਂ ਆਇਆ ਸੀ ਵੀਰਾ।
ਇੱਕ ਭੁਪਿੰਦਰ। ਭੁਪਿੰਦਰ।
ਤੇ ਇਹ ਦੋਨੋਂ ਵੀਰੇ ਸਾਡੇ ਇਮਾਨਦਾਰੀ ਨਾਲ ਇਹ ਸੇਵਾ ਨੂੰ ਨਿਭਾ ਰਹੇ ਆ। ਇੱਕ ਵਾਰੀ ਤਾਂ ਪੈਸੇ ਨਿਕਲੇ ਸੀ ਵਿੱਚੋਂ ਡੇਢ ਲੱਖ ਰੁਪਈਆ, ਅਸੀਂ ਫੋਨ ਕਰਕੇ ਉਹਨਾਂ ਨੂੰ ਸੱਦਿਆ ਜਿਹੜੇ ਕੱਪੜੇ ਦੇ ਕੇ ਗਏ ਸੀ। ਉਹਨਾਂ ਨੇ ਪਹਿਲਾਂ ਲੱਭੀ ਗੱਠ ਵੀ ਕੌਣ ਸੀ, ਕਦੋਂ ਦੇ ਗਏ। ਪੰਜ ਛੇ ਬੰਦੇ ਨਿਕਲੇ ਉਹਦੇ ਚੋਂ, ਪੰਜਾਂ ਛੇਆਂ ਨੂੰ ਕਾਲ ਕੀਤੀ, ਫਿਰ ਉਹਨਾਂ ਚੋਂ ਇੱਕ ਬੰਦੇ ਨੂੰ ਸੱਦਿਆ ਤੇ ਫਿਰ ਉਹਨਾਂ ਨੂੰ ਬੁਲਾ ਕੇ ਦਿੱਤੇ। ਇਦਾਂ ਹੀ ਇੱਕ ਛਾਪ ਨਿਕਲੀ ਸੀ ਸੋਨੇ ਦੀ ਮੁੰਦਰੀ, ਤੇ ਉਹ ਵੀ ਇਦਾਂ ਹੀ ਇਹਨਾਂ ਨੇ ਦੇਤੀ ਸਾਨੂੰ। ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਉਹ ਲੈ ਕੇ ਗਏ ਸਾਡੇ ਕੋਲੋਂ ਇੱਥੋਂ ਆ ਕੇ। ਐਸੀਆਂ ਰੂਹਾਂ ਨੇ ਜਿਹੜੀਆਂ ਅੱਜ ਸੁਪਨਿਆਂ ਦੇ ਘਰ ਵਿੱਚ ਦਿਨ ਰਾਤ ਸੇਵਾਵਾਂ ਕਰ ਰਹੀਆਂ ਨੇ, ਜਿਨ੍ਹਾਂ ਦੇ ਸਦਕਾ ਅੱਜ ਇਸ ਪਰਿਵਾਰ ਦੀ ਹਰ ਇੱਕ ਜ਼ਰੂਰਤ ਪੂਰੀ ਹੋ ਰਹੀ ਆ। ਅਰਦਾਸ ਕਰਿਓ ਮੇਰੇ ਭਰਾ ਅਮਨਦੀਪ ਵਾਸਤੇ, ਬਿਲਕੁਲ ਤੰਦਰੁਸਤ ਆ, ਠੀਕ ਆ, ਚੜ੍ਹਦੀ ਕਲਾ ਚ ਆ।
ਠੀਕ।
ਇਹਦੀ ਭੈਣ ਅਮਨਪ੍ਰੀਤ ਕੌਰ ਤੇ ਇਹਦੇ ਜੀਜਾ ਜੀ ਜਗਮੋਹਨ ਸਿੰਘ ਜੀ, ਉਹ ਵੀ ਵੈਸੇ ਆਏ ਸੀ, ਮਿਲ ਕੇ ਗਏ ਸੀ ਹਨਾ।
ਹਾਂ ਆਏ ਜੀ ਜੀ ਜੀ।
ਤੇ ਵਾਹਿਗੁਰੂ ਕਿਰਪਾ ਕਰਨ, ਵੀਰਾ ਇੱਕ ਦਿਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਉਸ ਸੰਤੁਸ਼ਟੀ ਨੂੰ ਪਾ ਸਕੇ, ਉਸ ਮਕਾਮ ਨੂੰ ਪਾ ਸਕੇ ਜਿਹੜੇ ਇਹਦੇ ਸੁਪਨੇ ਆ। ਪਰ ਅੱਜ ਸਾਡੇ ਨਾਲ ਵੀਰਾ ਦਿਨ ਰਾਤ ਸੇਵਾ ਕਰ ਰਿਹਾ। ਇੱਥੋਂ ਸਾਨੂੰ ਅੰਦਾਜ਼ਾ ਲਾਉਣਾ ਚਾਹੀਦਾ, ਬਿਮਾਰੀ ਨਹੀਂ ਸੀ ਕੋਈ ਵੱਡੀ, ਵੱਡੀ ਪ੍ਰੋਬਲਮ ਇੱਕ ਸੀ ਵੀ ਇਹ ਵੀਰਾ ਇਕੱਲਾ ਛੱਡ ਦਿੱਤਾ ਗਿਆ। ਇਹ ਵੀਰਾ ਬਿਮਾਰ ਨਹੀਂ ਸੀ, ਇਕੱਲੇਪਣ ਦਾ ਸ਼ਿਕਾਰ ਸੀ। ਜਦੋਂ ਆਪਣੇ ਹੀ ਦੂਰ ਹੋ ਜਾਣ, ਜਿਨ੍ਹਾਂ ਨਾਲ ਵੀਰਾ ਪੜ੍ਹਿਆ, ਜਿਨ੍ਹਾਂ ਨਾਲ ਖੇਡਿਆ, ਜਿਨ੍ਹਾਂ ਦੇ ਨਾਲ ਵੀਰੇ ਦੇ ਕੰਮਕਾਰ ਸਾਂਝੇ ਕੀਤੇ ਉਹਨੇ, ਕਿੰਨੇ ਲੋਕਾਂ ਨਾਲ ਇਹਦਾ ਸਾਂਝ ਹੋਊਗੀ। ਕੋਈ ਵੀ ਨਹੀਂ ਆਇਆ ਮੁੜ ਕੇ। ਭਰਾ ਤੁਰ ਗਿਆ, ਪਿਓ ਤੁਰ ਗਿਆ, ਮਾਂ ਤੁਰ ਗਈ, ਘਰ ਖਾਲੀ ਹੋ ਗਿਆ। ਕੋਈ ਆ ਕੇ ਮੋਢੇ ਤੇ ਹੱਥ ਰੱਖ ਕੇ ਕਹਿਣ ਵਾਲਾ ਆਇਆ ਹੀ ਨਹੀਂ ਵੀ ਅਮਰਜੀਤ ਫਿਕਰ ਨਾ ਕਰ, ਆਪਾਂ ਭਰਾ ਵਾਂ, ਅਸੀਂ ਤੇਰੇ ਨਾਲ ਖੜੇ ਆਂ, ਘਾਟੇ ਵਾਧੇ ਚੱਲਦੇ ਰਹਿੰਦੇ ਜ਼ਿੰਦਗੀ 'ਚ, ਫਿਕਰ ਨਾ ਕਰ ਤੂੰ। ਤੇ ਇਹ ਡਿਊਟੀ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਹਿੱਸੇ ਪਾਈ ਤੇ ਅਸੀਂ ਇਸ ਵੀਰੇ ਦੇ ਨਾਲ ਇਹ ਉਹ ਸਾਂਝ ਪਾਈ ਆ ਵੀ ਵੀਰੇ ਤੇਰੇ ਭਰਾ ਮੈਂ ਤੇਰੇ ਨਾਲ ਆ, ਫਿਕਰ ਨਾ ਕਰ, ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਅੱਗੋਂ ਕੋਈ ਰਸਤਾ ਦਿਖਾਉਣ, ਉਹ ਵੀ ਸਾਰੇ ਕਾਰਜ ਕਰਾਂਗੇ ਜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅਮਨਦੀਪ ਦੇ ਘਰ 'ਚ ਖੁਸ਼ੀਆਂ ਆਉਣ, ਉਸ ਘਰ 'ਚ ਬੂਟਾ ਲੱਗੇ।
ਹੂੰ। ਠੀਕ। ਹੂੰ। ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।